ਇੱਕ ਸਾਧੂ ਆਪਣੀ ਨਦੀ ਕਿਨਾਰੇ ਇੱਕ ਡੇਰਾ ਲਾਈ ਬੈਠਾ ਸੀ। ਉੱਥੇ ਉਹ ਧੂਣੀ ਲਗਾ ਕੇ ਸਾਰਾ ਦਿਨ ਬੈਠਾ ਰਹਿੰਦਾ। ਵਿੱਚ ਵਿੱਚ ਉੱਚੀ ਆਵਾਜ਼ ਨਾਲ ਬੋਲਦਾ, ਜੋ ਚਾਹੋਗੇ ਸੋ ਪਾਓਗੇ। ਉਸ ਰਸਤੇ ਤੋਂ ਗੁਜ਼ਰਨ ਵਾਲੇ ਲੋਕ ਉਸ ਨੂੰ ਪਾਗਲ ਸਮਝਦੇ ਸੀ। ਉਸ ਦੀਆਂ ਉਹ ਗੱਲਾਂ ਸੁਣ ਕੇ ਅਣਸੁਣਾ ਕਰ ਦਿੰਦੇ। ਜੋ ਸੁਣਦੇ ਸੀ, ਉਸ ਉੱਪਰ ਹੱਸਦੇ ਸੀ। ਇੱਕ ਦਿਨ ਉਹ ਬੇਰੁਜ਼ਗਾਰ ਨੌਜਵਾਨ ਉਹ ਰਸਤੇ 'ਚੋਂ ਲੰਘ ਰਿਹਾ ਸੀ। ਸਾਧੂ ਦੇ ਬੋਲਣ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਵੀ ਪਈ, ਜੋ ਚਾਹੋਗੇ ਸੋ ਪਾਓਗੇ, ਜੋ ਚਾਹੋਗੇ ਸੋ ਪਾਓਗੇ। ਇਹ ਆਵਾਜ਼ ਸੁਣ ਕੇ ਉਹ ਨੌਜਵਾਨ ਉਹ ਸਾਧੂ ਕੋਲੇ ਆਇਆ। ਉਹ ਸਾਧੂ ਨੂੰ ਪੁੱਛਣ ਲੱਗਿਆ, ਉਹ ਬਾਬਾ, ਤੁਸੀਂ ਬਹੁਤ ਦੇਰ ਤੋਂ ਇਹ ਬੋਲ ਰਹੇ ਹੋ ਤੇ ਜੋ ਚਾਹੋਗੇ ਸੋ ਪਾਓਗੇ। ਕੀ ਤੁਸੀਂ ਵਾਕਈ ਉਹ ਚੀਜ਼ ਮੈਨੂੰ ਦੇ ਸਕਦੇ ਹੋ ਤੇ ਜੋ ਮੈਂ ਪਾਉਣਾ ਚਾਹੁੰਦਾ ਹਾਂ? ਸਾਧੂ ਬੋਲਿਆ, ਹਾਂ ਬੇਟਾ, ਪਰ ਪਹਿਲਾਂ ਤਾਂ ਮੈਨੂੰ ਇਹ ਤਾਂ ਦੱਸ, ਤੂੰ ਪਰ ਪਾਉਣਾ ਕੀ ਚਾਹੁੰਦਾ? ਨੌਜਵਾਨ ਬੋਲਿਆ, ਹੇ ਬਾਬਾ, ਮੈਂ ਚਾਹੁੰਦਾ ਹਾਂ ਇੱਕ ਦਿਨ ਮੈਂ ਬਹੁਤ ਵੱਡਾ ਹੀਰਿਆਂ ਦਾ ਵਪਾਰੀ ਬਣਾਂ। ਕੀ ਤੁਸੀਂ ਮੇਰੀ ਇਹ ਇੱਛਾ ਪੂਰੀ ਕਰ ਸਕਦੇ ਹੋ? ਤਾਂ ਸਾਧੂ ਬੋਲਿਆ, ਬਿਲਕੁਲ ਬੇਟਾ, ਮੈਂ ਤੈਨੂੰ ਇੱਕ ਹੀਰਾ ਤੇ ਇੱਕ ਮੋਤੀ ਦਿੰਦਾ ਹਾਂ। ਉਸ ਤੋਂ ਤੂੰ ਜਿੰਨੇ ਚਾਹੇ ਹੀਰੇ ਮੋਤੀ ਬਣਾ ਲੈਣਾ। ਉਹ ਸਾਧੂ ਦੀ ਇਹ ਗੱਲ ਸੁਣ ਕੇ ਨੌਜਵਾਨ ਦੇ ਅੱਖਾਂ ਵਿੱਚ ਕਿਰਨ ਦੀ ਉਮੀਦ ਯਾਦ। ਫਿਰ ਉਸ ਸਾਧੂ ਨੇ ਨੌਜਵਾਨ ਨੂੰ ਆਪਣੇ ਹਥੇਲੀਆਂ ਅੱਗੇ ਵਧਾਉਣ ਨੂੰ ਕਿਹਾ। ਨੌਜਵਾਨ ਨੇ ਉਹ ਦੋਨੋਂ ਹਥੇਲੀਆਂ ਸਾਧੂ ਦੇ ਅੱਗੇ ਰੱਖ ਦਿੱਤੀਆਂ। ਸਾਧੂ ਨੇ ਪਹਿਲਾਂ ਉਸ ਦੀ ਹਥੇਲੀ ਉੱਪਰ ਆਪਣਾ ਹੱਥ ਰੱਖਿਆ ਤੇ ਬੋਲਿਆ, ਬੇਟਾ, ਇਸ ਦੁਨੀਆ ਤੋਂ ਸਭ ਤੋਂ ਅਮੋਲ ਹੀਰਾ ਏ। ਇਸ ਨੂੰ ਸਮਾਂ ਕਹਿੰਦੇ ਨੇ। ਇਸ ਨੂੰ ਜ਼ੋਰ ਨਾਲ ਆਪਣੀ ਮੁੱਠੀ ਵਿੱਚ ਜਕੜ ਲੈ। ਇਸ ਦੇ ਦੁਆਰਾ ਤੂੰ ਜਿੰਨੇ ਚਾਹੇ ਤੂੰ ਹੀਰੇ ਬਣਾ ਸਕਦਾ ਹੈ। ਇਸ ਨੂੰ ਕਦੇ ਵੀ ਆਪਣੇ ਹੱਥ ਵਿੱਚੋਂ ਨਿਕਲਣ ਨਾ ਦੇਣਾ। ਫਿਰ ਸਾਧੂ ਨੇ ਆਪਣਾ ਦੂਸਰਾ ਹੱਥ ਨੌਜਵਾਨ ਦੀ ਦੂਸਰੀ ਹਥੇਲੀ ਉੱਪਰ ਹੱਥ ਰੱਖ ਕੇ ਕਿਹਾ, ਬੇਟਾ, ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ। ਇਸ ਨੂੰ ਧੀਰਜ ਕਹਿੰਦੇ ਨੇ। ਜਦੋਂ ਕਿਸੇ ਕੰਮ ਵਿੱਚ ਸਮਾਂ ਲਗਾਉਣ ਦੇ ਬਾਅਦ ਵੀ ਤੈਨੂੰ ਮਨ ਚਾਹੇ ਨਤੀਜੇ ਪ੍ਰਾਪਤ ਨਾ ਹੋਣ, ਤਾਂ ਇਸ ਧੀਰਜ ਨਾਮ ਦੇ ਮੋਤੀ ਨੂੰ ਧਾਰਨ ਕਰ ਲੈਣਾ। ਜੇਕਰ ਮੋਤੀ ਤੇਰੇ ਕੋਲ ਹੈ, ਤਾਂ ਤੂੰ ਦੁਨੀਆ ਵਿੱਚ ਜੋ ਚਾਹੇ ਉਹ ਹਾਸਲ ਕਰ ਸਕਦਾ ਹੈ। ਉਸ ਨੌਜਵਾਨ ਨੇ ਪੂਰੇ ਧਿਆਨ ਨਾਲ ਉਸ ਸਾਧੂ ਦੀ ਗੱਲ ਸੁਣੀ। ਉਹ ਸਾਧੂ ਦਾ ਧੰਨਵਾਦ ਕਰਕੇ ਉਹ ਚਲਿਆ ਗਿਆ। ਉਸ ਨੂੰ ਸਫਲਤਾ ਪ੍ਰਾਪਤੀ ਦੇ ਦੋ ਗੁਰਮੰਤਰ ਮਿਲ ਗਏ ਸੀ। ਉਸ ਨੇ ਮਿੱਥ ਲਿਆ, ਉਹ ਕਦੇ ਵੀ ਆਪਣਾ ਸਮਾਂ ਵਿਅਰਥ ਨਹੀਂ ਨਿਭਾਵੇਗਾ ਤੇ ਹਮੇਸ਼ਾ ਧੀਰਜ ਤੋਂ ਕੰਮ ਲਵੇਗਾ। ਕੁਝ ਸਮੇਂ ਦੇ ਬਾਅਦ ਆਪਣੇ ਇਲਾਕੇ ਵਿੱਚ ਹੀਰਿਆਂ ਦੇ ਬਹੁਤ ਵੱਡੇ ਵਪਾਰੀ ਕੋਲ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕੁਝ ਸਾਲਾਂ ਵਿੱਚ ਉਹ ਦਿਲ ਲਗਾ ਕੇ ਉਸ ਵਪਾਰ ਦਾ ਹਰ ਗੁਣ ਸਿੱਖਦਾ ਰਿਹਾ। ਇੱਕ ਦਿਨ ਆਪਣੀ ਮਿਹਨਤ ਤੇ ਲਗਨ ਦੇ ਨਾਲ ਆਪਣਾ ਸੁਪਨਾ ਸਾਕਾਰ ਕਰਦੇ ਹੋਏ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣਿਆ। ਸੋ ਦੋਸਤੋ, ਇਸ ਕਹਾਣੀ ਤੋਂ ਅਸੀਂ ਸਿੱਖ ਸਕਦੇ ਹਾਂ ਤੇ ਟੀਚੇ ਦੀ ਪ੍ਰਾਪਤੀ ਦੇ ਲਈ ਸਦਾ ਸਮੇਂ ਤੇ ਧੀਰਜ ਨਾਮ ਦੇ ਹੀਰੇ ਮੋਤੀ ਆਪਣੇ ਨਾਲ ਰੱਖੋ। ਆਪਣਾ ਸਮਾਂ ਕਦੇ ਵੀ ਵਿਅਰਥ ਨਾ ਜਾਣ ਦਿਓ ਤੇ ਔਖੇ ਸਮੇਂ ਵਿੱਚ ਧੀਰਜ ਰੱਖੋ, ਸਫਲਤਾ ਜ਼ਰੂਰ ਪ੍ਰਾਪਤ ਹੋਵੇਗੀ। ਤੇ ਇਸੇ ਤਰ੍ਹਾਂ ਦੀਆਂ ਵੀਡੀਓ ਲਈ ਸ਼ਾਇਰੀ ਸੰਸਾਰ ਨੂੰ ਸਬਸਕ੍ਰਾਈਬ ਕਰੋ। ਤੋਂ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਲਈ। ਆਪਣਾ ਖਿਆਲ ਰੱਖੋ। ਧੰਨਵਾਦ।